ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਅਦਾਬ, ਨਮਸਕਾਰ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਜੋ ਬਹੁਤ ਹੀ ਜ਼ਿਆਦਾ ਇੱਕ ਵਾਇਰਲ ਮੁੱਦਾ ਚੱਲ ਰਿਹਾ ਹੈ, ਪੰਜਾਬ ਦੀ ਮਸ਼ਹੂਰ ਗਾਇਕਾ ਸੁਨੰਦਾ ਸ਼ਰਮਾ। ਜੀ ਹਾਂ, ਸੁਨੰਦਾ ਸ਼ਰਮਾ, ਜਿਸ ਨੇ ਪਿੰਕੀ ਧਾਲੀਵਾਲ ਦੇ ਉੱਪਰ ਗੰਭੀਰ ਆਰੋਪ ਲਗਾਏ ਨੇ ਕਿ ਉਸਨੇ ਮੇਰਾ ਸਭ ਕੁਝ ਲੁੱਟ ਲਿਆ, ਮੈਨੂੰ ਪੈਸੇ ਵੀ ਨਹੀਂ ਦਿੱਤੇ। ਤੇ ਹੁਣ ਸੁਨੰਦਾ ਸ਼ਰਮਾ ਦੀ ਵਾਇਰਲ ਹੋਈ ਰਿਕਾਰਡਿੰਗ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆਈ ਤੇ ਆਪਣੀ ਤੋੜੀ ਚੁੱਪੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ, ਤੇ ਉਸਨੇ ਲਾਈਵ ਆ ਕੇ ਦੱਸੀ ਕੱਲੀ ਕੱਲੀ ਗੱਲ। ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਸੁਨੰਦਾ ਸ਼ਰਮਾ ਦੇ ਬਾਰੇ। ਸੁਨੰਦਾ ਸ਼ਰਮਾ
ਕੀ ਆਪਣੇ ਗੀਤਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰ ਰਹੀ ਹੈ ਤੇ ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੈ ਉਸ ਦਾ ਇਹ ਮੁੱਦਾ ਕਿ ਉਸਨੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰਵਾਤਾ।
ਪਿੰਕੀ ਧਾਲੀਵਾਲ ਜੋ ਕਿ ਵਿਵਾਦਾਂ ਦੇ ਵਿੱਚ ਲਗਾਤਾਰ ਘਿਰਿਆ ਹੋਇਆ ਹੈ ਐਸੇ ਹੀ ਮਾਮਲੇ ਨੂੰ ਲੈ ਕੇ, ਤੇ ਸੁਨੰਦਾ ਸ਼ਰਮਾ ਦੀ ਸਪੋਰਟ ਦੇ ਵਿੱਚ ਹੋਰ ਵੀ ਕਾਫੀ ਕਲਾਕਾਰ ਆ ਗਏ ਨੇ ਜਿਨ੍ਹਾਂ ਦੇ ਨਾਲ ਸੁਨੰਦਾ ਸ਼ਰਮਾ ਦੇ ਵਾਂਗ ਧੱਕਾ ਹੋਇਆ। ਦੱਸਿਆ ਇਹ ਜਾ ਰਿਹਾ ਹੈ ਕਿ ਸੁਨੰਦਾ ਸ਼ਰਮਾ ਜੋ ਕਿ ਉਸ ਦੇ ਨਾਲ ਐਗਰੀਮੈਂਟ ਸਾਈਨ ਹੋਇਆ ਸੀ ਤੇ ਐਗਰੀਮੈਂਟ ਦੇ ਵਿੱਚ ਇਹ ਸੀ ਕਿ ਸੱਤਰ ਪਰਸੈਂਟ ਜੋ ਕਮਾਈ ਹੈ ਉਹ ਰੱਖੇਗਾ ਪਿੰਕੀ ਧਾਲੀਵਾਲ ਅਤੇ ਤੀਹ ਪਰਸੈਂਟ ਕਮਾਈ ਜੋ ਹੈ ਉਹ ਦਿੱਤੀ ਜਾਵੇਗੀ ਸੁਨੰਦਾ ਸ਼ਰਮਾ ਨੂੰ। ਤੇ ਉਸ ਤੋਂ ਬਾਅਦ ਸੁਨੰਦਾ ਸ਼ਰਮਾ ਨੇ ਇਹ ਆਰੋਪ ਲਗਾ ਦਿੱਤਾ ਸੀ ਕਿ ਪਿੰਕੀ ਧਾਲੀਵਾਲ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ ਅਤੇ ਮੇਰੇ ਕੋਲ ਆਪਣਾ ਘਰ ਵੀ ਨਹੀਂ। ਉਸ ਤੋਂ ਬਾਅਦ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਜੋ ਪਟਾਕੇ ਗੀਤ ਲਿਖਣ ਵਾਲਾ ਸੰਗਦਿਲ ਸੰਤਾਲੀ ਹੈ, ਉਹ ਤਾਂ ਇਹ ਕਹਿ ਰਿਹਾ ਹੈ ਕਿ ਪਿੰਕੀ ਧਾਲੀਵਾਲ ਨੇ ਇਸ ਨੂੰ ਫੋਰਚੂਨਰ ਗੱਡੀ ਵੀ ਰਾਜਸਥਾਨ ਨੰਬਰ ਦੀ ਕਢਵਾ ਕੇ ਦਿੱਤੀ ਹੈ। ਉਸ ਤੋਂ ਬਾਅਦ ਕਈ ਲੋਕ ਇਹ ਆਰੋਪ ਲਗਾ ਰਹੇ ਨੇ ਕਿ ਭਗਵੰਤ ਮਾਨ ਨੇ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਸੁਨੰਦਾ ਸ਼ਰਮਾ ਦੀ ਆਵਾਜ਼ ਨੂੰ ਸੁਣ ਕੇ ਜੋ ਕਿ ਪਿੰਕੀ ਧਾਲੀਵਾਲ ਨੂੰ ਫਸਾਇਆ ਗਿਆ ਹੈ। ਪਰ ਇੱਥੇ ਇਸ ਦਾ ਦੂਜਾ ਪਹਿਲੂ ਇਹ ਵੀ ਹੈ ਕਿ ਜੇਕਰ ਭਗਵੰਤ ਮਾਨ ਕੋਈ ਐਕਸ਼ਨ ਨਾ ਲੈਂਦਾ ਤੇ ਫਿਰ ਲੋਕਾਂ ਨੇ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ ਸੀ ਕਿ ਭਗਵੰਤ ਮਾਨ ਹੁਣ ਇੱਕ ਔਰਤ ਹੈ ਜੋ ਆਪਣੇ ਹੱਕ ਦੇ ਲਈ ਆਵਾਜ਼ ਚੁੱਕ ਰਹੀ ਹੈ ਤੇ ਉਸ ਦੀ ਕੋਈ ਆਵਾਜ਼ ਨਹੀਂ ਬਣ ਰਿਹਾ। ਗੱਲਾਂ ਦੋਨੇ ਪਾਸੇ ਹੈ, ਦੁਨੀਆ ਕਿਸੇ ਲੋਟ ਵੀ ਨਹੀਂ ਜੀਣ ਦਿੰਦੀ। ਜੇਕਰ ਭਗਵੰਤ ਮਾਨ ਸੁਨੰਦਾ ਸ਼ਰਮਾ ਦੀ ਸਪੋਰਟ ਨਾ ਕਰਦਾ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਗਾਲਾਂ ਹੀ ਕੱਢਣੀਆਂ ਸੀ, ਕਿਉਂਕਿ ਦੁਨੀਆ ਕਿਸੇ ਲੋਟ ਵੀ ਕਿਸੇ ਨੂੰ ਜੀਣ ਨਹੀਂ ਦਿੰਦੀ। ਬਾਕੀ ਮਾਮਲਾ ਤਾਂ ਹੁਣ ਇਹ ਹੈ ਕਿ ਪਿੰਕੀ ਧਾਲੀਵਾਲ ਵੀ ਕਹਿ ਰਿਹਾ ਹੈ ਕਿ ਮੈਂ ਇਸ ਦੇ ਉੱਪਰ ਪੈਸਾ ਲਾਇਆ ਹੈ, ਇਹ ਕੁਝ ਵੀ ਨਹੀਂ ਸੀ ਇਸ ਦੇ ਕੋਲ, ਮੈਂ ਇਸ ਨੂੰ ਘਰੇ ਰੱਖਿਆ, ਇਸ ਦੇ ਉੱਪਰ ਪੈਸਾ ਲਾਇਆ, ਇਨਵੈਸਟਮੈਂਟ ਕੀਤੀ। ਹੁਣ ਦੋਨਾਂ ਨੂੰ ਬੈਠ ਕੇ ਇਹ ਗੱਲ ਨੂੰ ਮੁਕਾਉਣਾ ਚਾਹੀਦਾ ਹੈ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।